ਹੋ ਟਲ ਗੁਰ ਸੇਵੀ ਐ ਅਹਨਸ ਸਹਜ ਸੁਪਾਏ ਦਰਸਨਾ ਪਰ ਸੇ ਐ ਗੁਰੂ ਕ ਜਨਮ ਮਰਨੁ ਦੁਖ ਜ ਔਰ ਸਹੋ ਕਰਸਾ ਤੀਏ ਤੋਦ ਟਿਠੇ ਸੱਚੇ ਪਾਤ ਸਾਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੁਹੀਆ ਸਭ ਨਾਂ ਦਾ ਵੇਸਾ ਸਜਣ ਸੱਚਾ ਪਾਤ ਸਾਹ ਸਿਰਸਾ ਹਾਂਦੈ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿ गुरु साहेब जी मोहल्ला पंजवा पारा पहला तुके ਇਕ ਓ ਅੰਕਾਰ ਸਤ ਗੁਰ ਪ੍ਰਸਾਦਿ ਕਿਸ ਹੋ ਜਾਚੀ ਕਿਸ ਆਰਾਦੀ ਜਹ ਸਭ ਕੋ ਕੀਤਾ ਹੋਸੀ ਸ ਵਡਾ ਬਡੇਰਾ ਸੋ ਸੋਖਕੁਰ ਅਲਸੀ ਕਿਸ ਹ ਜਾਚੀ ਕਿਸ ਆਰਾਦੀ ਜਾ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਬਡੇਰਾ ਸੋ ਸੋ ਖਾਕ ਰਲਸੀ ਨਿਰਪਾ ਨਿਰੰਕਾਰ ਭਵ ਖੰਡਨ ਸਭ ਸੁਖ ਨਵ ਨਿਦ ਦੇਸੀ ਹਰ ਜੀਉ ਤੇਰੀ ਦਾਤੀ ਰਾਜ ਨਸ ਬਪੜਾ ਕਿਆ ਸਲਾਹੀ ਕਿਆ ਤਿਸ ਕਾ ਮੋਤਾ ਜ ਰਹਾ ਜਨ ਹਰ ਧਿਆਇ ਸਭ ਕੁਛ ਤਿਸ ਕਾ ਤਿਸ ਕੀ ਭੁੱਖ ਗਵਾਈ ਐਸਾ ਧਨ ਦੀ ਸੁਖ ਦਤ ਨਖੋਟਨਾ ਕਭੀ ਜਾਹੀ आनंद पैआ सुख सहज समाणे सतगुरु मेल मिलाई मन नाम जप नाम आराद ਤਨ ਦਿਨ ਨਾਮ ਬਖਾਣੀ ਉਪਦੇਸ਼ ਸੁਣ ਸਾਧ ਸੰਤਨ ਕਾ ਸਭ ਚੂਕੀ ਕਾਣ ਜਮਾਣੀ ਜਿਨ ਕਾ ਕਿਰਪਾਲ ਹੋਆ ਪ੍ਰਭ ਮੇਰਾ ਸੇ ਲਾਗੇ ਗੁਰ ਕੀ ਬਾਣੀ ਕੀਵਤ ਕੌਣ ਕਰੈ ਪ੍ਰਭ ਤੇਰੀ ਤੋ ਸਰਬ ਜੀ ਆ ਦਿਆਲਾ ਸਬ ਕਿਛ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲਾ ਰਾਖ ਲੇਓ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀਮਤ ਕਾਣ ਕਰੈ ਪ੍ਰਭ ਤੇਰੀ ਤੋ ਸਰਬ ਜੀ ਆ ਦਿਆਲਾ ਸਬਕਸ਼ ਕੀਤਾ ਤੇਰਾ ਭਰਤ ਕਿਆ ਹਮ ਬਾਲ ਗੋਪਾਲਾ ਰਾਖਲੇ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠਾ ਮਹੱਲਾ ਪੰਜਵਾ ਕਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਿਸ ਹਉ ਜਾਚੀ ਕਿਸ ਆਰਾਦੀ ਜਾਂ ਸਭ ਕੋ ਕੀਤਾ ਹੋਸੀ ਜੋ ਜੋ ਦਿਸੇ ਵੱਡਾ ਬਡੇਰਾ ਸੋ ਸੋ ਖਾਕੂ ਰਲਸੀ ਨਿਰਭਉ ਨਿਰੰਕਾਰ ਭਵ ਖੰਡਨ ਸਬ ਸੁਖ ਨਵ ਨਿਦ ਦੇਸੀ